ਸਵਾਗਤ ਹੈ ਜੀ ਤੁਹਾਡਾ ਆਪਣੇ YouTube channel LIGHTWAVE ACADEMY ਤੇ ਰਜੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਰਜੇ, 2026 ਹੈ ਜਿਹੜੀ ਵੈਕੈਂਸੀਆਂ ਦੀ ਭਰਮਾਰ ਹੋ ਰਹੀ ਹੈ ਤੇ ਬੱਚਿਆਂ ਦੀ ਡਿਮਾਂਡ ਦੇ ਉੱਤੇ ਆਪਾਂ ਵੀ ਆਨਲਾਈਨ ਬੈਚ ਆਪਣੇ ਲਾਂਚ ਕਰ ਰਹੇ ਹਾਂ। ਟੈਕਨੀਕਲ ਦੇ ਬੈਚ ਆਪਣੇ ਪਹਿਲਾਂ ਚੱਲ ਹੀ ਰਹੇ ਸੀ ਰਜੇ, ਤੇ ਜਿਹਦੇ ਲਈ ਹੁਣ ਆਪਾਂ ਪੰਜਾਬ ਪੁਲਿਸ ਦੇ ਵੀ ਆਨਲਾਈਨ ਬੈਚ ਸਟਾਰਟ ਕਰ ਰਹੇ ਹਾਂ। ਪੰਜਾਬ ਪੁਲਿਸ ਹੋਵੇ, PSSSB ਹੋਵੇ, ਜਾਂ ਕਿਸੇ ਬੱਚੇ ਨੇ SSC ਦੀ ਤਿਆਰੀ ਕਰਨੀ ਹੋਵੇ ਜਾਂ ਰੇਲਵੇ ਦੀ ਤਿਆਰੀ ਕਰਨੀ ਹੋਵੇ, ਕੋਈ GD ਦਾ ਪੇਪਰ ਹੈਗਾ, ਤਾਂ ਉਹਨਾਂ ਦੇ ਲਈ ਵੀ ਆਪਾਂ ਆਨਲਾਈਨ ਬੈਚ ਸਟਾਰਟ ਕਰ ਰਹੇ ਹਾਂ ਰਜੇ। ਦੇਖੋ, ਆਪਣਾ ਨਵਾਂ ਬੈਚ ਸਟਾਰਟ ਹੋ ਰਿਹਾ ਹੈ ਰਜੇ, ਪੰਜਾਬ ਪੁਲਿਸ ਦੇ ਲਈ ਨਵਾਂ ਬੈਚ ਸਟਾਰਟ ਹੋ ਰਿਹਾ, ਆਨਲਾਈਨ ਵੀ ਹੈ ਤੇ ਆਫਲਾਈਨ ਵੀ ਹੈ। ਪਰ ਜਿਹੜਾ ਆਨਲਾਈਨ ਬੈਚ ਹੋਊਗਾ, ਉਹ ਆਪਣੇ ਆਫਲਾਈਨ ਬੈਚ ਨੂੰ ਰਿਕਾਰਡ ਨਹੀਂ ਕੀਤਾ ਜਾਊਗਾ। ਆਨਲਾਈਨ ਬੈਚ ਜਿਹੜਾ ਆਨਲਾਈਨ ਵਾਲੇ ਬੱਚਿਆਂ ਦੇ ਲਈ ਸਪੈਸ਼ਲ ਹੋਊਗਾ, ਉਹ ਅਲੱਗ ਤੋਂ ਕਲਾਸ ਹੋਇਆ ਕਰੂਗੀ, ਉਹਦੇ ਵਿੱਚ ਪ੍ਰਾਇਓਰਿਟੀ ਦਿੱਤੀ ਜਾਇਆ ਕਰੂਗੀ ਜਿਹੜੇ ਬੱਚੇ ਆਨਲਾਈਨ ਬੈਚ ਦੇ ਵਿੱਚ ਹੋਇਆ ਕਰਨਗੇ ਉਹਨਾਂ ਨੂੰ ਹੀ, ਤੇ ਉਹਨਾਂ ਦੇ ਪੂਰੇ ਕਮੈਂਟਸ ਵਗੈਰਾ, ਡਾਊਟਸ ਵਗੈਰਾ ਲਿੱਤੇ ਜਾਣਗੇ, ਉਹਨਾਂ ਦਾ ਇੱਕ ਪੂਰਾ ਗਰੁੱਪ ਬਣੂਗਾ, ਠੀਕ ਹੈ। ਉਹਦੇ ਵਿੱਚ ਪ੍ਰੋਪਰ ਮਤਲਬ ਕਿ ਤੁਹਾਨੂੰ ਤਿਆਰੀ ਕਰਵਾਵਾਂਗੇ। ਹਰ ਇੱਕ ਸਬਜੈਕਟ ਨੂੰ ਬੇਸਿਕ ਤੋਂ ਲੈ ਕੇ ਜਿਵੇਂ ਜਿਵੇਂ ਦਾ ਤੁਹਾਡਾ ਸਿਲੇਬਸ ਹੋਊਗਾ, ਉਵੇਂ ਉਵੇਂ ਕਵਰ ਕਰਵਾਇਆ ਜਾਊਗਾ। ਤਾਂ ਤੁਸੀਂ ਸਾਡੇ ਇਸ ਬੈਚ ਦੇ ਲਈ ਰਜੇ ਜੁਆਇਨ ਕਰ ਸਕਦੇ ਹੋ, ਸਾਡੀ ਐਪ ਡਾਊਨਲੋਡ ਕਰ ਸਕਦੇ ਹੋ। ਐਪ ਹੈਗੀ ਹੈ ਰਜੇ LIGHTWAVE ACADEMY, ਇਹ ਤੁਹਾਨੂੰ ਪਲੇ ਸਟੋਰ ਤੇ ਮਿਲ ਜੂਗੀ। ਪਲੇ ਸਟੋਰ ਤੇ ਜਾ ਕੇ ਤੁਸੀਂ LIGHTWAVE ACADEMY search ਕਰੋਗੇ ਤਾਂ ਤੁਹਾਨੂੰ ਇਹ ਐਪ ਆਪਣੀ ਪਲੇ ਸਟੋਰ ਤੇ ਮਿਲ ਜੂਗੀ। ਬਾਕੀ ਜੇ ਕੋਈ ਬੱਚਾ ਆਈਫੋਨ ਚਲਾਉਂਦਾ ਹੈਗਾ ਤਾਂ ਉਹਨੇ ਕਲਾਸ ਪਲੱਸ ਐਪ ਡਾਊਨਲੋਡ ਕਰਨੀ ਹੈ। ਕਲਾਸ ਪਲੱਸ ਐਪ ਡਾਊਨਲੋਡ ਕਰਕੇ ਰਾਜੇ ਉੱਥੇ ORG code ਮੰਗੂਗਾ, ਇਹ ਭਰਨਾ ਤੁਸੀਂ ETRLA, ਇਹ ਕੋਡ ਭਰ ਕੇ ਤੁਸੀਂ ਆਪਦੀ ਐਪ ਚਲਾ ਸਕਦੇ ਹੋ, ਠੀਕ ਹੈ। ਪੰਜਾਬ ਪੁਲਿਸ ਦਾ ਜਿਹੜਾ ਇਹ ਆਨਲਾਈਨ ਬੈਚ ਰਹੂਗਾ, ਲਾਈਵ ਦੇ ਵਿੱਚ ਚੱਲੂਗਾ, ਹਰ ਇੱਕ ਸਬਜੈਕਟ ਨੂੰ ਕੰਪਲੀਟ ਕਰਵਾਇਆ ਜਾਊਗਾ ਪ੍ਰੋਪਰ। 999 ਰੁਪਏ ਰਜੇ, ਬੜੇ ਜੈਨੂਇਨ ਜਿਹਾ ਪ੍ਰਾਈਸ ਰੱਖਿਆ ਹੈਗਾ, ਮਤਲਬ ਕੋਈ ਐ ਨਹੀਂ ਹੈਗਾ ਬਾਹਲਾ ਮਹਿੰਗਾ ਹੈਗਾ, ਤੇ ਪੂਰੇ ਮਤਲਬ ਕਿ ਨੋਟਸ ਵਗੈਰਾ ਉੱਥੇ ਐਪ ਦੇ ਉੱਤੇ ਪ੍ਰੋਵਾਈਡ ਕਰਵਾਵਾਂਗੇ। ਬਾਕੀ ਕਿਸੇ ਨੂੰ ਹਾਰਡ ਕਾਪੀ ਚਾਹੀਦੀ ਹੋਊਗੀ ਤਾਂ ਉਹ ਸਾਡੇ ਤੋਂ ਆ ਕੇ ਲੈ ਸਕਦੇ ਹੋ, ਤੁਹਾਨੂੰ ਅਸੀਂ ਭਿਜਵਾ ਵੀ ਦੇਵਾਂਗੇ। ਬਾਕੀ ਆਪਣੇ ਆਫਲਾਈਨ ਬੈਚ ਵੀ ਚੱਲ ਰਹੇ ਆ, ਆਪਣੀ ਅਕੈਡਮੀ ਹੈਗੀ ਹੈ ਰਜੇ ਰਾਮਪੁਰਾ ਫੂਲ ਵਿਖੇ। ਜਿਹੜੇ ਬੱਚੇ ਰਜੇ ਮੇਰੇ ਨਾਲ ਪਹਿਲਾਂ ਤੋਂ ਜੁੜੇ ਹੋਏ ਆ, ਉਹ ਟੈਕਨੀਕਲ ਤੋਂ ਮੈਨੂੰ ਜਾਣਦੇ ਹੋਣਗੇ। ਮੈਂ ਟੈਕਨੀਕਲ ਦੇ ਬੈਚ ਆਪਣੇ ਆਨਲਾਈਨ ਚੱਲਦੇ ਸੀਗੇ, ਜਿਵੇਂ ਕਿ ਅਪ੍ਰੈਂਟਿਸਸ਼ਿਪ ਦਾ, ALM ਦਾ, JE ਦਾ, ASSA ਦਾ, ਠੀਕ ਹੈ। ਬਸ ਹੁਣ ਆਪਾਂ ਆਨਲਾਈਨ ਬੈਚ ਰਜੇ ਪੰਜਾਬ ਪੁਲਿਸ ਵਗੈਰਾ ਦੇ ਵੀ ਸਟਾਰਟ ਕਰ ਰਹੇ ਹਾਂ, ਠੀਕ ਹੈ। ਜਿਵੇਂ ਤੁਹਾਨੂੰ ਉਹਦੇ 'ਚ ਕੁਆਲਿਟੀ ਦਿੱਤੀ, ਇਹਦੇ 'ਚ ਵੀ ਕੁਆਲਿਟੀ ਮਿਲੂਗੀ, ਬੜਾ ਹੀ ਸਸਤਾ ਜਿਹਾ ਪ੍ਰਾਈਸ ਹੈਗਾ ਗਾ, ਠੀਕ ਹੈ। ਵੈਲਿਡਿਟੀ ਤੁਹਾਨੂੰ 9 ਮਹੀਨਿਆਂ ਦੀ ਮਿਲ ਜੂਗੀ।
ਪ੍ਰੋਪਰ ਸਾਰਾ ਇਹਦੇ 'ਚ ਸਿਲੇਬਸ ਕਰਵਾਇਆ ਜਾਊਗਾ। ਤਾਂ ਜਿਹੜੇ ਵੀ ਬੱਚੇ ਬੈਚ ਨੂੰ ਜੁਆਇਨ ਕਰਨਾ ਚਾਹੁੰਦੇ ਆ, ਉਹ ਮੈਨੂੰ ਇਸ ਨੰਬਰ ਤੇ ਕੰਟੈਕਟ ਵੀ ਕਰ ਸਕਦੇ ਆ, ਬਾਕੀ ਆਪਣੀ ਐਪ ਨੂੰ ਡਾਊਨਲੋਡ ਕਰਕੇ ਉੱਥੇ ਜਾ ਕੇ ਕਰ ਸਕਦੇ ਆ ਰਾਜੇ। ਤੇ ਇਹਦੇ ਨਾਲ ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸਦਾ, ਆਪਣੀ ਇੱਕ YouTube ਤੇ ਕਲਾਸ ਵੀ ਰਿਹਾ ਕਰੂਗੀ ਸ਼ਾਮ ਨੂੰ 8 ਵਜੇ ਸਪੈਸ਼ਲ ਮੈਥ ਦੀ, ਠੀਕ ਹੈ। YouTube ਤੇ ਆਪਣੀ ਰੀਜ਼ਨਿੰਗ ਦੀ ਕਲਾਸ ਵੀ ਤੁਹਾਨੂੰ ਜਲਦੀ ਪ੍ਰੋਵਾਈਡ ਕਰਵਾ ਦਾਂਗੇ, GK ਵਗੈਰਾ ਦੀ ਵੀ ਪ੍ਰੋਵਾਈਡ ਕਰਵਾ ਦਾਂਗੇ। ਪਰ ਇੱਕ ਵਾਰ ਆਪਣੀ YouTube ਤੇ ਨਾ 8 ਵਜੇ ਕਲਾਸ ਹੋਇਆ ਕਰੂਗੀ, ਜਿਹਦੇ 'ਚ ਆਪਾਂ ਪੰਜਾਬ ਪੁਲਿਸ ਦੇ ਜਿਹੜੀਆਂ ਸ਼ਿਫਟ ਵਾਈਜ਼ ਪੇਪਰ ਹੋਏ ਨੇ 2025 ਦੇ, 24 ਦੇ ਜਾਂ 23 ਦੇ ਪ੍ਰੀਵੀਅਸ ਈਅਰ ਕੁਐਸਚਨ ਜਾਂ PSSSB ਦੇ ਜਿੰਨੇ ਵੀ ਕੁਐਸਚਨ ਹੈ, ਉਹ ਆਪਾਂ ਕਵਰ ਕਰਿਆ ਕਰਾਂਗੇ, ਠੀਕ ਹੈ ਰਾਜੇ। ਤੇ ਉਹ ਤੁਹਾਨੂੰ ਥੰਬਨੇਲ ਤੇ ਪਤਾ ਲੱਗ ਜਾਇਆ ਕਰੂਗਾ ਵੀ PSSSB ਦੇ ਆ ਜਾਂ ਪੰਜਾਬ ਪੁਲਿਸ ਦੇ ਆ, ਠੀਕ ਹੈ ਰਾਜੇ, ਜਾਂ SSC ਦੇ ਹੈ, ਠੀਕ ਹੈ। MCQ ਜਿਹੜੇ ਵੀ ਕਰਵਾਇਆ ਕਰੂੰਗਾ, ਉੱਤੇ ਤੁਹਾਨੂੰ ਪਤਾ ਲੱਗ ਜਾਇਆ ਕਰੂਗਾ। ਬਾਕੀ ਇਹਦੇ ਨਾਲ ਤੁਸੀਂ ਇੱਕ ਚੀਜ਼ ਹੋਰ ਦੇਖਣੀ ਹੈ ਵੀ ਇੱਕ ਆਪਣਾ ਸਪੈਸ਼ਲ ਫਾਊਂਡੇਸ਼ਨ ਬੈਚ ਵੀ ਸਟਾਰਟ ਹੋ ਰਿਹਾ ਰਾਜੇ। ਇਹ ਜਿਹੜਾ ਫਾਊਂਡੇਸ਼ਨ ਬੈਚ ਹੈਗਾ ਗਾ, ਇਹ ਮੈਥ ਦਾ ਤੇ ਰੀਜ਼ਨਿੰਗ ਦਾ ਹੀ ਹੋਊਗਾ। ਇਹਦੇ ਚ ਪ੍ਰੋਪਰ, ਕਿਉਂਕਿ ਕਈ ਬੱਚਿਆਂ ਨੂੰ ਕੀ ਹੁੰਦਾ, GK ਉਹ ਕਰ ਲੈਂਦੇ ਆ, GK ਹੋ ਵੀ ਜਾਂਦੀ ਹੈ, ਮੈਥ ਦੇ ਵਿੱਚ ਤੇ ਰੀਜ਼ਨਿੰਗ 'ਚ ਬੜੀ ਪ੍ਰੋਬਲਮ ਆਉਂਦੀ ਹੈ, ਠੀਕ ਹੈ। ਇਹ ਫਾਊਂਡੇਸ਼ਨ ਬੈਚ ਸਪੈਸ਼ਲ ਮੈਥ ਦਾ ਤੇ ਰੀਜ਼ਨਿੰਗ ਦਾ ਰਹੂਗਾ ਰਾਜੇ, ਜਿਹਦੇ 'ਚ ਪ੍ਰੋਪਰ ਤੁਹਾਨੂੰ ਸਿੰਪਲੀਫਿਕੇਸ਼ਨ, ਅਰਥਮੈਟਿਕ ਤੇ ਐਡਵਾਂਸ ਮੈਥ ਪ੍ਰੋਪਰ ਕਰਵਾਵਾਂਗੇ। ਬਾਕੀ ਰੀਜ਼ਨਿੰਗ ਦੇ ਵਿੱਚ ਵੀ ਵਰਬਲ, ਨਾਨ ਵਰਬਲ, ਲੌਜੀਕਲ ਜਿੰਨਾ ਵੀ ਹੋਊਗਾ ਸਿਲੇਬਸ ਸਾਰਾ ਪ੍ਰੋਪਰ ਕਰਵਾਵਾਂਗੇ। ਇਹ ਬੈਚ ਜਿਹੜੇ ਹੋਣਗੇ, ਇਹ ਸਪੈਸ਼ਲ ਜਿੰਨੇ ਵੀ ਤੁਸੀਂ ਕੰਪੀਟੀਸ਼ਨ ਦੇ ਪੇਪਰ ਦਿੰਦੇ ਹੋ, ਸਾਰਿਆਂ ਨੂੰ ਟਾਰਗੇਟ ਕਰਕੇ ਪੜ੍ਹਾਏ ਜਾਣਗੇ। ਐ ਨਹੀਂ ਹੋਊਗਾ ਕਿਸੇ ਪਾਰਟਿਕੂਲਰ ਇੱਕ ਪੇਪਰ ਦਾ ਹੋਊਗਾ। ਤਾਂ ਇਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ ਰਾਜੇ। ਇਹਦਾ ਪ੍ਰਾਈਸ 799 ਰਹੂਗਾ, ਵੈਲਿਡਿਟੀ ਇਹਦੀ ਵੀ 9 ਹੀ ਮਹੀਨਿਆਂ ਦੀ ਹੋਊਗੀ ਰਾਜੇ, 9 ਮੰਥ ਦੀ, ਠੀਕ ਹੈ। ਇਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਤੇ ਤੁਸੀਂ ਆਪਣਾ YouTube channel, ਜਿਹਦੇ ਤੋਂ ਇਹ ਵੀਡੀਓ ਪਾਈ ਗਈ ਹੈ, LIGHTWAVE ACADEMY ਦਾ, ਇਹਨੂੰ ਸਬਸਕ੍ਰਾਈਬ ਕਰ ਲਓ। ਅਗਲੇ ਵਾਲੀਆਂ ਅਪਡੇਟ ਤੁਹਾਨੂੰ ਇਹਦੇ ਤੇ ਮਿਲਦੀਆਂ ਰਹਿਣਗੀਆਂ। ਬਾਕੀ ਹੋਰ ਵੀ ਜਿਹੜੀ ਨਵੀਂ ਕੋਈ ਅਪਡੇਟ ਆਊਗੀ, ਉਹ ਤੁਹਾਨੂੰ ਇਹਦੇ ਤੇ ਮਿਲਦੀ ਰਹੂਗੀ ਰਾਜੇ। ਆਪਣਾ ਟੈਲੀਗ੍ਰਾਮ ਗਰੁੱਪ ਵੀ ਇਸੇ ਨਾਮ ਤੋਂ ਹੀ ਬਣਿਆ ਹੋਇਆ ਹੈਗਾ, ਚੈਨਲ ਹੈਗਾ LIGHTWAVE ACADEMY ਦੇ ਨਾਮ ਤੇ, ਉਹਨੂੰ ਵੀ ਜਾ ਕੇ ਜੁਆਇਨ ਕਰ ਸਕਦੇ ਹੋ। ਜਿਹੜੀ ਵੀ ਕੋਈ YouTube ਦੀ ਕਲਾਸ ਹੋਇਆ ਕਰੂਗੀ, ਉਹਦੀ PDF ਹੋਊਗੀ, ਉਹ ਤੁਹਾਨੂੰ ਇਸੇ ਹੀ ਚੈਨਲ ਤੇ ਮਿਲਿਆ ਕਰੂਗੀ ਟੈਲੀਗ੍ਰਾਮ ਵਾਲੇ ਤੇ। ਬਾਕੀ ਆਪਣੀ ਐਪ ਦੇ ਉੱਪਰ ਵੀ ਮਿਲਿਆ ਕਰੂਗੀ, ਇੱਕ ਫ੍ਰੀ ਕੋਰਸ ਬਣਾ ਦਾਂਗੇ, ਉਹਦੇ ਵਿੱਚ ਪ੍ਰੋਪਰ ਸਾਰੀਆਂ ਜਿੰਨੀਆਂ PDF ਹੋਇਆ ਕਰਨਗੀਆਂ, ਉਹ ਪ੍ਰੋਵਾਈਡ ਕਰਵਾ ਦਿਆ ਕਰਾਂਗੇ, ਠੀਕ ਹੈ ਰਾਜੇ। ਬਾਕੀ YouTube ਦੇ ਉੱਤੇ ਮੈਂ ਤੁਹਾਨੂੰ ਇੱਕ ਮਤਲਬ ਟ੍ਰਿਕ ਵਾਈਜ਼ ਵੀ, ਮਤਲਬ ਟੌਪਿਕ ਵਾਈਜ਼ ਤੁਸੀਂ ਕਹਿ ਲਓ ਜਾਂ ਟ੍ਰਿਕੀ ਕੁਐਸਚਨ ਜਿਹੜੇ ਹੋਣਗੇ, ਜਿਹੜੇ ਤੁਸੀਂ ਚੁਟਕੀ ਦੇ ਵਿੱਚ ਹੱਲ ਕਰ ਦੋਗੇ, ਉਹ ਵੀ ਨਾਲ ਸੀਰੀਜ਼ ਸ਼ੁਰੂ ਕਰਾਂਗੇ, ਜਿਹੜੀ 5 ਜਾਂ 10 ਮਿੰਟ ਦੀ ਵੀਡੀਓ ਹੋਇਆ ਕਰੂਗੀ। ਜਿਵੇਂ ਰਾਜੇ ਆਪਾਂ ਹੁਣ C9 method ਦੇ ਉੱਤੇ ਅੱਜ ਆਪਾਂ ਕਲਾਸ ਲੈ ਕੇ ਆਵਾਂਗੇ ਤੁਹਾਡੀ YouTube ਦੇ ਉੱਤੇ, ਤਾਂ ਤੁਸੀਂ ਸਾਰੇ ਬੱਚੇ ਉਹਨੂੰ ਵੀ ਜੁਆਇਨ ਕਰ ਸਕਦੇ ਹੋ। ਤੇ ਆਹ ਵਾਲੀ ਕਲਾਸ, ਠੀਕ ਹੈ। ਇਹ ਮੈਂ YouTube ਤੇ ਲੈ ਕੇ ਆਉਂਗਾ ਰਾਜੇ, C9 method digital sum। ਇਹਦੇ ਵਿੱਚ ਸਵਾਲ ਨੂੰ ਚੁਟਕੀ ਵਿੱਚ ਹੱਲ ਕਰੋ। ਇਹਦੇ ਚ ਆਪਾਂ ਕਿਹਾ ਗਿਆ, ਇਹ ਥੋੜੇ ਕੁਐਸਚਨ ਨਹੀਂ ਹੋਣਗੇ, ਸਾਰੇ YouTube ਤੇ ਕਰਵਾਉਂਗਾ, ਬਹੁਤ ਸਾਰੇ ਕੁਐਸਚਨ ਹੋਣਗੇ, ਠੀਕ ਹੈ, 50 ਤੋਂ ਪਲੱਸ ਕੁਐਸਚਨ ਹੋਣਗੇ। ਵੱਡੇ ਵੱਡੇ ਕੁਐਸਚਨਾਂ ਨੂੰ ਚੁਟਕੀ ਦੇ ਵਿੱਚ ਕਿਵੇਂ ਹੱਲ ਕਰਨਾ, ਇਹੋ ਜਿਹੇ ਸਵਾਲਾਂ ਨੂੰ ਰਾਜੇ ਪਰਸੈਂਟੇਜ ਵੀ ਆ ਜਾਂਦੀ ਹੈ, ਡਿਵਾਈਡ ਵੀ ਆ ਜਾਂਦੀ ਹੈ, ਬੋਡਮਾਸ ਵੀ ਲਾਉਣਾ ਹੁੰਦਾ ਹੈ, x ਦੀ ਵੈਲਿਊ ਫਾਈਂਡ ਕਰਨੀ ਹੁੰਦੀ ਹੈ। ਤਾਂ ਇਹੋ ਜਿਹੇ ਸਵਾਲਾਂ ਨੂੰ ਕਰਨ ਦੇ ਲਈ ਤੁਸੀਂ C9 method ਦੀ ਵਰਤੋਂ ਕਰ ਸਕਦੇ ਹੋ, ਜਿਹਨੂੰ ਮੈਂ ਤੁਹਾਨੂੰ ਸ਼ਾਮ ਨੂੰ 8 ਵਜੇ ਕਲਾਸ ਦੇ ਵਿੱਚ ਪੜ੍ਹਾਉਂਗਾ। ਹੋ ਸਕਦਾ ਇਹ ਕਲਾਸ ਅੱਜ ਆਪਣੀ ਰਵੇ ਜਾਂ ਕੱਲ੍ਹ ਤੋਂ ਮੈਂ ਸੰਡੇ ਤੋਂ ਇਹ ਸਟਾਰਟ ਕਰਦਾ। ਕੱਲ੍ਹ ਨੂੰ ਸੰਡੇ ਨੂੰ ਇਹ ਕਲਾਸ ਆਪਣੀ ਰਹੂਗੀ, ਮੈਂ ਸ਼ਡਿਊਲ ਕਰ ਦੂੰਗਾ ਆਪਣੀ ਐਪ YouTube channel ਦੇ ਉੱਤੇ। ਤਾਂ ਇਹ ਕਲਾਸ ਦੇ ਵਿੱਚ ਤੁਸੀਂ ਇਹ ਕਲਾਸ ਜ਼ਰੂਰ ਲਾਇਓ ਰਾਜੇ, ਤੁਹਾਨੂੰ ਪਤਾ ਵੀ ਲੱਗ ਜੂਗਾ ਨਾਲੇ ਤਾਂ ਵੀ ਕਿਹੜੇ ਲੈਵਲ ਦਾ ਮੈਂ ਤੁਹਾਨੂੰ ਮੈਥ ਰੀਜ਼ਨਿੰਗ ਉਹਦੇ 'ਚ ਕਰਵਾਉਂਗਾ ਜਾਂ ਪੰਜਾਬ ਪੁਲਿਸ ਦੇ ਬੈਚ ਦੇ ਵਿੱਚ ਕੀ ਲੈਵਲ ਰਹੂਗਾ ਜਾਂ ਕਿਹੜੇ ਸਾਡੇ ਪੜ੍ਹਾਉਣ ਦਾ ਤਰੀਕਾ ਕੀ ਰਹੂਗਾ, ਕਿਉਂਕਿ ਮੈਥ ਦੀਆਂ ਕਲਾਸਾਂ ਜਾਂ ਰੀਜ਼ਨਿੰਗ ਦੀਆਂ ਜਾਂ GK ਦੀਆਂ ਕੋਈ ਵੀ ਕਲਾਸਾਂ ਆਪਣੀਆਂ YouTube ਦੇ ਉੱਤੇ ਨਹੀਂ ਹੈਗੀਆਂ, ਤਾਂ ਬੱਚਿਆਂ ਦੇ ਮਨ 'ਚ ਥੋੜ੍ਹਾ ਹੁੰਦਾ ਤਾਂ ਹੈਗਾ ਵੀ ਇਹ ਕਿਵੇਂ ਕਿਵੇਂ ਤਿਆਰੀ ਕਰਵਾਉਣਗੇ, ਹੈ ਨਾ। ਤਾਂ ਤੁਸੀਂ ਆਹ ਵਾਲੀ ਕਲਾਸ ਮੇਰੀ ਬੈਚ ਜੁਆਇਨ ਕਰਨ ਤੋਂ ਪਹਿਲਾਂ ਲਾਉਣੀ ਹੋਈ ਤਾਂ ਜ਼ਰੂਰ ਲਾਇਓ। ਤੇ ਇਹ 8 ਵਜੇ ਦੀ ਕਲਾਸ ਰਹੂਗੀ ਰਾਜੇ, ਸੰਡੇ ਦੀ ਰਹੂਗੀ, ਠੀਕ ਹੈ। ਤਾਂ ਆਪਾਂ ਕੱਲ੍ਹ ਦੀ ਕਲਾਸ ਇਹਨੂੰ ਰੱਖ ਲੈਂਦੇ ਹਾਂ, ਤਾਂ ਜ਼ਰੂਰ ਇਹਨੂੰ ਆ ਕੇ ਜੁਆਇਨ ਕਰਿਓ, ਠੀਕ ਹੈ। ਤਾਂ ਅੱਜ ਸੈਚਰਡੇ ਹੈਗਾ ਜਦੋਂ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ, ਤੇ ਕੱਲ੍ਹ ਦੀ ਸੰਡੇ ਦੀ ਕਲਾਸ ਇਹ ਸ਼ਾਮ ਦੇ 8 ਵਜੇ ਆਪਾਂ ਰੱਖ ਲਾਂਗੇ। ਤਾਂ ਇਹਦੇ ਵਿੱਚ ਜ਼ਰੂਰ ਜੁੜਿਓ, ਇਹਨੂੰ ਸ਼ੇਅਰ ਵੀ ਕਰਿਓ ਰਾਜੇ। ਬਾਕੀ ਇਹ ਸਾਰੀ ਨੂੰ ਮਤਲਬ ਜਿਹੜਾ ਆਪਣਾ ਬੈਚ ਚੱਲੂਗਾ, ਪ੍ਰੋਪਰ ਤਿਆਰੀ ਕਰਵਾਈ ਜਾਊਗੀ, ਹਰ ਇੱਕ ਸਬਜੈਕਟ ਨੂੰ ਪੂਰਾ ਵਧੀਆ ਤਰੀਕੇ ਨਾਲ ਕਰਵਾਇਆ ਜਾਊਗਾ। ਆਨਲਾਈਨ ਦੇ ਵਿੱਚ ਇਹ ਬੈਚ ਆਪਣਾ ਚੱਲੂਗਾ ਤੇ ਆਨਲਾਈਨ ਵਾਲੇ ਬੱਚਿਆਂ ਦੇ ਲਈ ਸਪੈਸ਼ਲ ਚੱਲੂਗਾ, ਐ ਨਹੀਂ ਹੈਗਾ ਵੀ ਆਫਲਾਈਨ ਦੇ ਵਿੱਚੋਂ ਰਿਕਾਰਡ ਕਰਾਂਗੇ, ਠੀਕ ਹੈ। ਹਰ ਇੱਕ ਸਬਜੈਕਟ ਦਾ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਤਿਆਰੀ ਕਰਵਾਵਾਂਗੇ, ਠੀਕ ਹੈ ਰਾਜੇ। ਬਾਕੀ ਫਿਰ ਆਪਾਂ ਮਿਲਦੇ ਹਾਂ ਆਪਣੇ YouTube channel ਦੇ ਉੱਤੇ ਹੀ, ਜਿਹੜੀ ਆਪਣੀ ਫ੍ਰੀ ਦੀ ਕਲਾਸ ਹੋਇਆ ਕਰੂਗੀ। ਬਾਕੀ ਆਪਣਾ ਜਿਹੜਾ ਹੋਊਗਾ ਐਪ ਤੁਸੀਂ ਡਾਊਨਲੋਡ ਕਰ ਲਓ, ਐਪ ਦੇ ਉੱਤੇ ਵੀ ਤੁਹਾਨੂੰ ਕਲਾਸ ਮਿਲਿਆ ਕਰੂਗੀ, ਉਹ ਕੋਰਸਿਸ ਦੇ ਵਿੱਚ ਮਿਲਿਆ ਕਰੂਗੀ। ਦੋ ਕੋਰਸ ਆਪਣੇ ਲਾਂਚ ਹੋਏ ਆ ਰਾਜੇ, ਇੱਕ ਸਪੈਸ਼ਲ ਮੈਥ ਤੇ ਰੀਜ਼ਨਿੰਗ ਦਾ ਹੋਇਆ ਰਾਜੇ। ਇਹ ਬੈਚ ਦਾ ਪ੍ਰਾਈਸ ਹੈਗਾ 799 ਰੁਪਏ ਮੇਰੇ ਵੱਲੋਂ ਰੱਖਿਆ ਗਿਆ, ਕੁਛ ਉੱਥੇ ਟੈਕਸ ਟੁਕਸ ਜੇ ਲਾ ਕੇ ਇਹ 800 ਕੁਛ ਦਾ ਹੋ ਜਾਊਗਾ, ਤੇ ਕੁਛ ਇੱਕ ਆਪਣਾ ਪੰਜਾਬ ਪੁਲਿਸ ਦੇ ਲਈ 999 ਰੁਪਏ। ਤਾਂ ਬੜਾ ਵਧੀਆ ਟਾਈਮ ਹੈ, ਜੇ ਕੋਈ ਬੱਚਾ ਹੁਣ ਤਿਆਰੀ ਕਰ ਲੂਗਾ, ਅੱਗੇ ਵੈਕੈਂਸੀ ਕਾਫੀ ਆਉਣੀ ਹੈ। ਜੇ ਕੋਈ PSSSB ਪਟਵਾਰੀ ਦੀ ਤਿਆਰੀ ਕਰਨਾ ਚਾਹੁੰਦਾ, ਮੈਥ ਰੀਜ਼ਨਿੰਗ ਤਾਂ ਇਹਦੇ 'ਚ ਹੀ ਕਵਰ ਹੋ ਜਾਊਗਾ, ਬਾਕੀ ਉਹਦੇ ਲਈ ਪਟਵਾਰੀ ਦਾ ਵੀ ਅਲੱਗ ਤੋਂ ਬੈਚ ਆਪਾਂ ਲਾਂਚ ਕਰ ਦਾਂਗੇ ਰਾਜੇ। ਤਾਂ ਸਾਰੇ ਬੱਚੇ ਜ਼ਰੂਰ ਇਹਨੂੰ ਜੁਆਇਨ ਕਰੋ, ਬੜਾ ਹੀ ਜੈਨੂਅਨ ਪ੍ਰਾਈਸ ਹੈ ਰਾਜੇ, ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ ਇੰਨੀ ਥੋੜ੍ਹੀ ਫੀਸ ਦੇ ਵਿੱਚ ਇੰਨਾ ਵਧੀਆ ਕੰਟੈਂਟ ਮਿਲ ਸਕਦਾ। ਤਾਂ ਸਾਰੇ ਬੱਚੇ ਇਹਨੂੰ ਜੁਆਇਨ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਇਹ ਵੀਡੀਓ ਨੂੰ ਪੂਰਾ ਦੇਖਿਆ ਹੈਗਾ ਤੇ ਇਹਨੂੰ ਅੱਗੇ ਸ਼ੇਅਰ ਵੀ ਕਰਿਓ ਤੇ ਸਾਰੇ ਬੱਚਿਆਂ ਨੂੰ ਮਤਲਬ ਬੈਚ ਦੇ ਵਿੱਚ ਜੁੜਨ ਦੇ ਲਈ ਵੀ ਤੁਸੀਂ ਕਹਿ ਸਕਦੇ ਹੋ, ਠੀਕ ਹੈ ਰਾਜੇ। ਫਿਰ ਆਪਾਂ ਮਿਲਦੇ ਹਾਂ ਕਲਾਸਿਸ ਦੇ ਵਿੱਚ ਜੀ।